ਆਪਣੇ ਭਰਾਵਾਂ ਦੀ ਰਿਕੁਐਸਟ ਆਈ ਸੀਗੀ ਕਿ ਯਾਰ ਪੰਜਾਬੀ ਭਰਾ ਨੂੰ ਨਾ ਜ਼ਿਆਦਾਤਰ ਤੁਸੀਂ ਪ੍ਰਮੋਟ ਕਰਿਆ ਕਰੋ। ਭਾਜੀ ਹੁਣਾਂ ਨੇ ਇੱਕ ਭੋਗਪੁਰ ਦੇ ਵਿੱਚ ਉਹ ਚੀਜ਼ ਲੈ ਕੇ ਆਏ ਆ ਜਿਹੜੀ ਤੁਸੀਂ ਵੱਡੇ ਰੈਸਟੋਰੈਂਟਾਂ ਦੇ ਵਿੱਚ ਜਾਂ ਕਹਿ ਲਓ ਵੱਡੇ ਹੋਟਲਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਸੀ ਨਾ ਇਹਦੇ ਵਿੱਚ।
ਹਾਂ ਬਿਲਕੁਲ ਜੀ, ਨਾਲ ਜਾਲੀ ਲੱਗੀ ਹੈਗੀ ਹੈ ਰਸ।
ਰਸ ਮੰਨ ਲਾ ਕੇ ਬਿਲਕੁਲ ਇੱਥੇ ਛਾਣ ਹੋ ਕੇ ਆਉਂਦੀ ਹੈ ਨਾ।
ਹਾਂ ਜੀ, ਜਿਹੜੀ ਆਪਣੀ ਟੂਟੀ ਮੋਰੀ ਲੱਗੀ ਹੈ, ਟੂਟੀ ਨੂੰ ਆਪਾਂ ਖੋਲ ਦੇਵਾਂਗੇ ਤੇ ਰਸ ਜਿਹੜਾ ਆਟੋਮੈਟਿਕਲੀ ਬਾਹਰ ਆਈ ਜਾਵੇ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਦਾ, ਸਵਾਗਤ ਹੈ ਤੁਹਾਡਾ ਸਾਡੇ ਇੱਕ ਹੋਰ ਨਵੇਂ ਬਲੌਗ ਦੇ ਵਿੱਚ। ਤੇ ਗੱਲਬਾਤ ਇਦਾਂ ਸੀਗੀ ਜੀ, ਕਈ ਵਾਰੀ ਆਪਾਂ ਜਦੋਂ ਵੀਡੀਓ ਵਗੈਰਾ ਬਣਾਉਂਦੇ ਆ ਕਿਸੇ ਰੇਹੜੀ ਵਾਲੇ ਦੀ, ਫਾਸਟ ਫੂਡ ਬਣਾ ਰਹੇ ਆ, ਤੇ ਮੈਨੂੰ ਬਹੁਤ ਸਾਰੇ ਆਪਣੇ ਭਰਾਵਾਂ ਦੀ ਰਿਕੁਐਸਟ ਆਈ ਸੀਗੀ ਕਿ ਯਾਰ ਪੰਜਾਬੀ ਭਰਾ ਨੂੰ ਨਾ ਜ਼ਿਆਦਾਤਰ ਤੁਸੀਂ ਪ੍ਰਮੋਟ ਕਰਿਆ ਕਰੋ। ਅਸਲ 'ਚ ਗੱਲ ਕੀ ਸੀਗੀ ਕਿ ਮੈਨੂੰ ਜ਼ਿਆਦਾ ਪੰਜਾਬੀ ਭਰਾ ਮਿਲੇ ਨਹੀਂ, ਕਿਉਂਕਿ ਆਪਾਂ ਭੋਗਪੁਰ ਨੂੰ ਬਿਲੋਂਗ ਕਰਦੇ ਆ। ਤੇ ਅੱਜ ਕੁਦਰਤੀ ਮੈਂ ਭੋਗਪੁਰ ਤੋਂ ਜਾ ਰਿਹਾ ਸੀਗਾ ਆਪਣੇ ਪਿੰਡ ਵੱਲ ਨੂੰ, ਤੇ ਮੈਨੂੰ ਇੱਕ ਦੁਕਾਨ ਤੇ ਨਾ ਮੇਰੀ ਨਿਗਾਹ ਪਈ, ਤੇ ਦੁਕਾਨ ਤੇ ਚਲੋ ਸਾਡੇ ਭਰਾ ਦੀ ਸੀਗੀ। ਪਹਿਲਾਂ ਕੰਮ ਭਾਜੀ ਹੁਣੀ ਸਾਡੇ ਨਾਲ ਪ੍ਰੈਸ ਰਿਪੋਰਟਰ ਵੀ ਆ ਜਾਂ ਹੋਰ ਵੀ ਸਾਊਂਡ ਵਗੈਰਾ ਦਾ ਕੰਮ ਵੀ ਕਰਦੇ ਆ। ਭਾਜੀ ਹੁਣਾਂ ਨੇ ਇੱਕ ਭੋਗਪੁਰ ਦੇ ਵਿੱਚ ਉਹ ਚੀਜ਼ ਲੈ ਕੇ ਆਏ ਆ ਜਿਹੜੀ ਤੁਸੀਂ ਚੀਜ਼ ਤੁਹਾਨੂੰ ਅਕਸਰ ਦੇਖਣ ਨੂੰ ਮਾਡਲ ਟਾਊਨ ਜਲੰਧਰ ਦੇ ਵਿੱਚ ਜਾਂ ਵੱਡੇ ਸ਼ਹਿਰਾਂ 'ਚ ਹੀ ਮਿਲਦੀ ਸੀਗੀ। ਭੋਗਪੁਰ ਦੇ ਵਿੱਚ ਇਹ ਪਹਿਲੀ ਮਸ਼ੀਨ ਹੈ ਜਿਹੜੀ ਭਾਜੀ ਹੁਣੀ ਭੋਗਪੁਰ ਦੇ ਵਿੱਚ ਲੈ ਕੇ ਆਏ ਆ, ਜਿਹਦੇ ਨਾਲ ਆਪਾਂ ਤਾਜ਼ਾ ਜਿਹੜਾ ਗੰਨੇ ਦਾ ਰਸ ਤਿਆਰ ਕਰ ਸਕਦੇ ਆ। ਵੇਲਣੇ ਵਗੈਰਾ ਤੁਸੀਂ ਦੇਖਿਆ ਹੋਊਗਾ ਕਈ ਵਾਰੀ ਮਿੱਟੀ ਘੱਟਾ ਬਹੁਤ ਪੈਂਦਾ ਆ, ਸਫਾਈ ਨਹੀਂ ਰੱਖਦੇ। ਚਲੋ ਕੰਮ ਕਰਨ ਦਾ ਹਰੇਕ ਦਾ ਤਰੀਕਾ ਹੁੰਦਾ, ਪਰ ਅਸੀਂ ਜਿਹੜੀ ਹੈ ਕਿ ਅੱਜ ਕੱਲ੍ਹ ਜਿਹੜੀ ਸਫਾਈ ਆ ਅਸੀਂ ਉਹਨੂੰ ਪ੍ਰਮੋਟ ਕਰ ਰਹੇ ਹਾਂ ਤੇ ਪੰਜਾਬੀ ਬੰਦੇ ਨੂੰ ਆਪਾਂ ਪ੍ਰਮੋਟ ਕਰ ਰਹੇ ਹਾਂ। ਤੇ ਬਲੌਗ ਦੇ ਵਿੱਚ ਬਣੇ ਰਹੋ ਤੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਹੁਣ ਤੁਹਾਨੂੰ ਆਪਾਂ ਮਿਲਾਉਂਦੇ ਹਾਂ ਜੀ ਭਾਜੀ ਹੁਣਾਂ ਦੇ ਨਾਲ ਤੇ ਗੱਲਬਾਤ ਕਰਦੇ ਹਾਂ। ਲਓ ਜੀ, ਸਭ ਤੋਂ ਪਹਿਲਾਂ ਦੇਖੋ ਜੀ ਦੁਕਾਨ ਤੇ ਭਾਜੀ ਹੁਣੀ ਨਵਾਂ ਕੰਮ ਸ਼ੁਰੂ ਕੀਤਾ ਜੀ, ਡਿਜੀਟਲ ਮਸ਼ੀਨ ਨਾਲ ਤਿਆਰ ਤਾਜ਼ਾ ਗੰਨੇ ਦਾ ਰਸ। ਤੇ ਭਾਈ ਹੁਣਾਂ ਦੀ ਵੈਸੇ ਦੁਕਾਨ ਹੈ, ਜਿੱਦਾਂ ਪ੍ਰੈਸ ਰਿਪੋਰਟਰ ਵੀ ਭਾਜੀ ਹੁਣੀ ਦਾ ਸਾਊਂਡ ਵਗੈਰਾ ਰੱਖਦੇ ਆ। ਤੇ ਗੱਲਬਾਤ ਭਾਜੀ ਹੁਣਾਂ ਨਾਲ ਤੁਹਾਨੂੰ ਕਰਾਉਂਦੇ ਆ ਪਹਿਲਾਂ। ਸਤਿ ਸ੍ਰੀ ਅਕਾਲ ਭਾਜੀ,
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਸਿਹਤਾਂ ਠੀਕ ਠਾਕ ਜੀ?
ਬਸ ਠੀਕ ਹੈ ਜੀ।
ਭਾਜੀ ਮੈਂ ਪਿੰਡ ਜਾ ਰਿਹਾ ਸੀ, ਸੋਚਿਆ ਕਿ ਚਲੋ ਭਾਜੀ ਹੁਣਾਂ ਦੀ ਦੁਕਾਨ ਦੀ ਥੋੜੀ ਜਿਹੀ ਐਡ ਕਰੀਏ ਤੇ ਥੋੜਾ ਜਿਹਾ ਪੰਜਾਬੀ ਭਰਾ ਨੂੰ ਪ੍ਰਮੋਟ ਕਰੀਏ, ਹਨਾ। ਤੇ ਭਾਜੀ ਤੁਸੀਂ ਨਵੀਂ ਮਸ਼ੀਨ ਲੈ ਕੇ ਆਏ ਆ, ਪਹਿਲਾਂ ਮਸ਼ੀਨ ਦੇਖਣ ਨੂੰ ਭੋਗਪੁਰ 'ਚ ਮਿਲੀ ਨਹੀਂ, ਇਹ ਕੀ ਕਾਰਨ ਸੀ ਤੁਸੀਂ ਇਸ ਮਸ਼ੀਨ ਨੂੰ ਲੈ ਕੇ ਆਏ? ਚਲੋ ਇੱਕ ਤਾਂ ਰੁਜ਼ਗਾਰ ਸੀਗਾ ਤੁਹਾਡਾ, ਉਸ ਤੋਂ ਇਲਾਵਾ ਤੁਸੀਂ ਦੱਸੋ ਇਹ ਮਸ਼ੀਨ ਨੂੰ ਭੋਗਪੁਰ ਵਿੱਚ ਲਿਆਉਣ ਦਾ ਕਾਰਨ ਕੀ ਸੀਗਾ?
ਜੀ ਗੱਲ ਇਦਾਂ ਸੀਗੀ ਕਿ ਤੁਸੀਂ ਦੇਖਦੇ ਕਿ ਜਿੱਦਾਂ ਕਿ ਆਮ ਪ੍ਰਵਾਸੀ ਜਿਹੜੇ ਰਸ ਬਣਾਉਂਦੇ ਹੈਗੇ ਆ, ਉਹ ਗੰਨੇ ਨੂੰ ਬਾਰ-ਬਾਰ ਜਿਹੜਾ ਕਿ ਵਿੱਚ ਮਸ਼ੀਨ ਦੇ ਵਿੱਚ ਲਾਉਂਦੇ ਆ ਤੇ ਉਹ ਬਾਰ-ਬਾਰ ਜਿਹੜਾ ਕਿ ਅੱਗੇ ਫੜ ਕੇ ਫਿਰ ਦੂਸਰੀ ਵਾਰੀ ਲਾਉਂਦੇ, ਜੋ ਕਿ ਉਹਨਾਂ ਦੇ ਹੱਥ ਗੰਦੇ ਮੰਦੇ ਜਿਹੇ ਹੁੰਦੇ ਆ, ਉਹੀ ਉਹ ਕੱਪੜਿਆਂ ਨੂੰ ਹੱਥ ਲਾਉਂਦੇ ਰਹਿੰਦੇ ਆ, ਉਹੀ ਆਲੇ ਦੁਆਲੇ ਲਾ ਕੇ ਉਹੀ ਪੈਸੇ ਫੜੀ ਜਾਂਦੇ ਆ। ਤੇ ਅਸੀਂ ਸਾਫ਼ ਸਫਾਈ ਦਾ ਧਿਆਨ ਰੱਖਦੇ ਹੋਏ ਭੋਗਪੁਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਜਿਹੜੀ ਮਸ਼ੀਨ ਆ, ਇਹ ਸਾਨੂੰ ਜਿਹੜੀ ਅਸੀਂ ਜਲੰਧਰ ਮਸ਼ੀਨ ਲੈ ਕੇ ਇਹ ਆਏ ਹੈਗੇ ਆ, ਠੀਕ ਹੈ ਜੀ।
ਠੀਕ ਹੈ ਭਾਜੀ,
ਇਹ ਜਿਹੜੀ ਮਸ਼ੀਨ ਆ, ਇਹ ਇੱਕੋ ਵਾਰੀ ਸਰ ਗੰਨਾ ਇਹਦੇ ਵਿੱਚ ਲੱਗਦਾ ਹੈਗਾ ਤੇ ਰਸ ਜਿਹੜਾ ਇਸ ਟੂਟੀ ਰਾਹੀਂ ਬਾਹਰ ਆ ਜਾਂਦਾ। ਤੁਹਾਨੂੰ ਅਸੀਂ ਕਰਕੇ ਜਿਹੜਾ ਉਹ ਦਿਖਾ ਦੇਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਨੂੰ ਔਨ ਕਰਨ ਤੋਂ ਬਾਅਦ ਵਿੱਚ ਅਸੀਂ ਹੁਣ ਗੰਨਾ ਲਾਵਾਂਗੇ।
ਠੀਕ ਹੈ ਭਾਜੀ,
ਗੰਨਾ ਜਿਹੜਾ ਸਿਰਫ ਇਹ 'ਚ ਇੱਕ ਵਾਰੀ ਲੱਗਣਾ, ਇੱਕ ਵਾਰੀ ਗੰਨਾ ਪਿਆਰ ਨਾਲ ਰੱਖ ਦੇਣਾ, ਗੰਨਾ ਆਟੋਮੈਟਿਕਲੀ ਜਾ ਕੇ ਪਿੱਛੋਂ ਦੀ ਜਿਹੜਾ ਇਹ ਗੰਨਾ ਹੈਗਾ ਉਹ ਇੱਥੋਂ ਨਿਕਲ ਕੇ ਤੇ ਇਹ ਡਸਟਬਿਨ ਦੇ ਵਿੱਚ ਜਾਈ ਜਾਣਾ।
ਠੀਕ ਹੈ ਭਾਜੀ,
ਪਿੱਛੇ ਡਸਟਬਿਨ ਲੱਗਾ ਹੈਗਾ, ਠੀਕ ਹੈ ਜੀ।
ਠੀਕ ਹੈ,
ਇਸ ਤੋਂ ਬਾਅਦ ਜਿਹੜੀ ਆਪਣੀ ਟੂਟੀ ਮੂਹਰੇ ਲੱਗੀ ਹੈ, ਟੂਟੀ ਨੂੰ ਆਪਾਂ ਖੋਲ ਦੇਵਾਂਗੇ ਤੇ ਰਸ ਜਿਹੜਾ ਆਟੋਮੈਟਿਕਲੀ ਬਾਹਰ ਆਈ ਜਾਵੇ। ਤੇ ਉਸ ਤੋਂ ਬਾਅਦ ਗੰਨਾ ਸਿਰਫ ਇੱਕ ਵਾਰੀ ਰੱਖਣ ਦੀ ਦੇਰ ਆ, ਉਹਨੇ ਆਪਣਾ ਆਪ ਖਿੱਚੀ ਜਾਣਾ, ਕੋਈ ਬਾਰ-ਬਾਰ ਹੱਥ ਲਾਉਣ ਦੀ ਲੋੜ ਨਹੀਂ, ਕੋਈ ਕੁਛ ਕਰਨ ਦੀ ਲੋੜ ਨਹੀਂ। ਤੇ ਨਾਲ ਜੋ ਵੀ ਤੁਸੀਂ ਪਾਉਣਾ, ਜਿੱਦਾਂ ਪੁਦੀਨਾ ਵਗੈਰਾ ਹੈਗਾ, ਉਹ ਵੀ ਪਾ ਸਕਦੇ ਹੋ।
ਠੀਕ ਹੈ ਜੀ।
ਹੋਰ ਤੁਹਾਡੇ ਕੋਲ ਨਿੰਬੂ ਵਗੈਰਾ ਹੈਗਾ, ਉਹ ਵੀ ਇੱਥੇ ਨਾਲ ਰੱਖ ਸਕਦੇ ਹੋ। ਕੋਈ ਅਦਰਕ ਹੈਗਾ, ਤੁਸੀਂ ਉਹ ਵੀ ਨਾਲ ਲਗਾ ਸਕਦੇ ਹੋ।
ਤੇ ਬਿਲਕੁਲ ਭਾਜੀ, ਤਾਂ ਮਿੱਟੀ ਘੱਟੇ ਤੋਂ ਤਾਂ ਪੂਰੀ ਰਾਹਤ ਹੀ ਹੈ। ਕਹਿ ਲਓ ਕਿ ਮਿੱਟੀ ਘੱਟਾ ਪੈਣ ਦਾ ਤਾਂ ਕੋਈ ਕਿਸੇ ਪਾਸਿਓਂ ਇਹਦਾ ਹੈ ਹੀ ਨਹੀਂਗਾ ਕਿ ਹਾਂ ਵੀ ਪੈ ਜਾਊਗਾ, ਕੋਈ ਸਪੇਸ ਬਿਲਕੁਲ ਛੱਡੀ ਨਹੀਂ ਉਹਨਾਂ ਨੇ, ਪੂਰਾ ਕਵਰ ਕੀਤਾ ਗਿਆ ਆ।
ਜੀ
ਤੇ ਇਹ ਮਸ਼ੀਨ ਪਹਿਲਾਂ ਕਹਿ ਲਓ ਕਿ ਵੱਡੇ ਵੱਡੇ ਰੈਸਟੋਰੈਂਟਾਂ ਦੇ ਵਿੱਚ ਜਾਂ ਕਹਿ ਲਓ ਵੱਡੇ ਹੋਟਲਾਂ ਦੇ ਵਿੱਚ ਜਾਂ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦੀ ਸੀਗੀ। ਬਹੁਤ ਵੱਡਾ ਮਤਲਬ ਭਾਜੀ ਉਹਨਾਂ ਨੇ ਕੰਮ ਕੀਤਾ ਇਹ।
ਜੀ
ਇੱਕ ਤਾਂ ਤੁਹਾਡੀ ਸਿਹਤ ਵਧੀਆ ਰਹੂਗੀ ਇਹਦੇ ਨਾਲ, ਦੂਜੀ ਗੱਲ ਇਹ ਹੈ ਕਿ ਤੁਸੀਂ ਜਿੰਨਾ ਮਰਜ਼ੀ ਕੋਕ ਪੀ ਲਓ, ਫੈਂਟੇ ਪੀ ਲਓ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜੂਸ ਵਗੈਰਾ ਪੀ ਲਓ, ਪਰ ਜਿਹੜੀ ਗੱਲਬਾਤ ਬਣਦੀ ਰਸ ਦੇ ਨਾਲ ਹੈ ਨਾ ਗਰਮੀਆਂ ਦੇ ਵਿੱਚ, ਉਹ ਰਸ ਦੇ ਨਾਲ ਹੀ ਆ।
ਜੀ।
ਬਾਕੀ ਭਾਜੀ ਹੋਰ ਥੋੜ੍ਹੇ ਜਿਹੇ ਫੀਚਰ ਦੱਸੋ ਆਪਣੇ ਇਹਦੇ ਮਸ਼ੀਨ ਬਾਰੇ।
ਹੋਰ ਇਹ ਮਸ਼ੀਨ ਜੀ ਜਿਹੜੀ ਹੈਗੀ ਆ, ਇਹ ਉਹਨਾਂ ਨੇ ਕਿਹਾ ਕਿ ਇੱਕ ਵਾਰ ਸਿਰਫ ਮਸ਼ੀਨ ਦੇ ਵਿੱਚ ਗੰਨਾ ਰੱਖਣਾ ਹੀ ਆ ਤੁਸੀਂ, ਮਸ਼ੀਨ ਨੇ ਆਟੋਮੈਟਿਕ ਗੰਨਾ ਜਿਹੜਾ ਪਿਛਲੇ ਪਾਸੇ ਚੱਲ ਜਾਣਾ ਹੈਗਾ, ਡਸਟਬਿਨ ਦੇ ਵਿੱਚ ਚੱਲ ਜਾਂਦਾ ਹੈਗਾ।
ਠੀਕ ਹੈ ਜੀ, ਓਕੇ,
ਤੇ ਇਹਨੂੰ ਬਾਰ-ਬਾਰ ਗੰਨੇ ਨੂੰ ਹੱਥ ਨਹੀਂ ਲਗਾਉਣਾ ਪੈਂਦਾ। ਤੇ ਵੈਸੇ ਉਹਦਾ ਵੀ ਅਸੀਂ ਹੱਥ ਦੇ ਵੀ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਹੈਗਾ ਵੀ ਜਿਹੜਾ ਕਿ ਜੋ ਵੀ ਇੱਥੇ ਰਸ ਪੀ ਕੇ ਜਾਊਗਾ ਉਹ ਤੰਦਰੁਸਤ ਜੀਵਨ ਜੀਊਗਾ। ਪਰ ਜਿਹੜਾ ਪ੍ਰਵਾਸੀ ਲੋਕ ਹੈਗੇ ਰਸ ਬਣਾਉਂਦੇ ਹੈਗੇ ਆ, ਅਸੀਂ ਮਾੜਾ ਤਾਂ ਉਹਨਾਂ ਨੂੰ ਵੀ ਨਹੀਂ ਕਹਿੰਦੇ, ਅਸੀਂ ਇਹ ਕਹਿੰਦੇ ਵੀ ਉਹ ਵੀ ਜਿਹੜਾ ਕਿ ਹੈਗੇ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਣ।
ਬਿਲਕੁਲ ਬਿਲਕੁਲ ਭਾਜੀ। ਬਾਕੀ ਆਪਾਂ ਦੇਖ ਸਕਦੇ ਇੱਧਰ ਜਿਹੜੀ ਰਸ ਆ ਆਪਣੀ ਤਿਆਰ ਹੋ ਗਈ ਆ। ਕੀ ਹੁਣ ਤੁਹਾਨੂੰ ਬਾਹਰੋਂ ਇੱਕ ਵਾਰੀ ਨਿਗਾਹ ਮਰਵਾਉਂਦੇ ਆ ਸਾਰੀ। ਤੁਹਾਨੂੰ ਭਾਜੀ ਹੁਣ ਜਿਹੜੀ ਦੁਕਾਨ ਪਾਈ ਆ ਇੱਥੇ ਨਵੀਂ ਸੈਟਅਪ ਲਾਇਆ ਭਾਜੀ ਹੁਣਾਂ ਨੇ, ਤੇ ਬਹੁਤ ਹੀ ਘੈਂਟ ਆ। ਮਤਲਬ ਕਿ ਕਹਿ ਲਓ ਕਿ ਜਿਹੜੀ ਮਸ਼ੀਨ ਆ ਉਹ ਵੀ ਸਾਰੀ ਕਵਰ ਕੀਤੀ ਹੋਈ ਆ ਪਹਿਲਾਂ ਹੀ ਕੰਪਨੀ ਵੱਲੋਂ, ਤੇ ਭਾਜੀ ਹੁਣਾਂ ਨੇ ਜਿਹੜਾ ਆਪਣਾ ਇੱਥੇ ਅੱਡਾ ਲਾਇਆ ਉਹਨੂੰ ਵੀ ਪੂਰਾ ਕਵਰ ਕੀਤਾ, ਫਲੈਕਸਾਂ ਵਗੈਰਾ ਲਾ ਕੇ ਕਿ ਮਿੱਟੀ ਘੱਟਾ ਕਿਸੇ ਪਾਸੇ ਵੀ ਅੰਦਰ ਨਾ ਆ ਸਕੇ। ਤੇ ਬਹੁਤ ਘੈਂਟ ਕੰਮ ਆ ਭਾਜੀ ਹੁਣਾਂ ਦਾ। ਤੇ ਭਾਜੀ ਹੁਣਾਂ ਦੀ ਦੁਕਾਨ ਤੇ ਜੇਕਰ ਤੁਸੀਂ ਵਿਜ਼ਿਟ ਕਰਨਾ ਹੋਵੇ, ਭਾਜੀ ਮਾੜਾ ਐਡਰੈਸ ਦੱਸਿਓ ਆਪਣਾ ਕੀ ਹੈ ਇਹ।
ਐਡਰੈਸ ਜੀ ਮਿਲ ਰੋਡ ਹੈਗਾ, ਮਿਲ ਰੋਡ ਦੇ ਬਿਲਕੁਲ ਜਿੱਦਾਂ ਕਿ ਸਾਹਮਣੇ ਮਿਲ ਹੈਗੀ ਹੈ, ਮਿਲ ਤੋਂ ਅੱਗੇ ਜਾ ਕੇ ਇੱਕ ਬਾਬਾ ਮਸਤਾਂ ਦੀ ਜਗ੍ਹਾ ਆਉਂਦੀ ਆ।
ਹਾਂਜੀ
ਬਾਬੇ ਮਸਤਾਂ ਦੀ ਜਗ੍ਹਾ ਤੋਂ 10 ਕੁ ਦੁਕਾਨਾਂ ਛੱਡ ਕੇ ਸੱਜੇ ਹੱਥ ਦੁਕਾਨ ਹੈਗੀ।
ਹਾਂਜੀ, ਤੁਹਾਨੂੰ ਇੱਕ ਵਾਰੀ ਮਾੜਾ ਭਾਜੀ ਹੁਣਾਂ ਦੀ ਲੋਕੇਸ਼ਨ ਵੀ ਦਿਖਾ ਦਈਏ। ਅੱਜ ਜਿਸ ਸਾਈਡ ਨੂੰ ਆਪਣੇ ਟਰੱਕ ਜਾ ਰਿਹਾ ਹੈਗਾ ਜੀ ਬੁੱਲੋਵਾਲ ਸਾਈਡ, ਠੀਕ ਹੈ ਜੀ, ਬੈਰਾਮ ਸ਼੍ਰੇਸ਼ਤਾ ਬੁੱਲੋਵਾਲ ਸਾਈਡ, ਤੇ ਇੱਧਰ ਹੈਗਾ ਜੀ ਭੋਗਪੁਰ ਸਾਹਮਣੇ। ਜਦੋਂ ਭੋਗਪੁਰ ਦਾ ਬੁੱਲੋਵਾਲ ਵਾਲੀ ਸਾਈਡ ਜਾਂਦੇ ਆ ਤੇ ਉਧਰ ਸਾਹਮਣੇ ਜਿਹੜੀ ਆਪਣੇ ਮਿੱਲ ਭੋਗਪੁਰ ਦੀ ਜਿਹੜੀ ਮਿੱਲ ਆ, ਉੱਥੋਂ ਜਦੋਂ ਆਪਾਂ ਬੁੱਲੋਵਾਲ ਵਾਲੀ ਸਾਈਡ ਨੂੰ ਜਾਂਦੇ ਆ ਤੇ ਭਾਜੀ ਹੁਣਾਂ ਦੀ ਇੱਥੇ ਦੁਕਾਨ ਆ। ਜਦੋਂ ਤੁਸੀਂ ਬੁੱਲੋਵਾਲ ਸਾਈਡ ਜਾਓਗੇ ਸੱਜੇ ਹੱਥ ਆ, ਤੇ ਜਦੋਂ ਬੁੱਲੋਵਾਲ ਤੋਂ ਤੁਸੀਂ ਭੋਗਪੁਰ ਆਉਂਗੇ ਤਾਂ ਖੱਬੇ ਹੱਥ ਆ। ਤੇ ਤੁਸੀਂ ਇੱਥੇ ਜ਼ਰੂਰ ਆਇਓ ਭਾਜੀ ਹੁਣਾਂ ਕੋਲ, ਇੱਕ ਵਾਰੀ ਤੁਸੀਂ ਪੀ ਕੇ ਦੱਸਿਓ ਤੇ ਕੁਆਲਿਟੀ ਚੈੱਕ ਕਰਿਓ ਨਾਲੇ ਭਾਜੀ ਹੁਣਾਂ ਦੀ ਰਸ ਦੀ। ਤੇ ਬਹੁਤ ਘੈਂਟ ਕੰਮ ਆ ਭਾਜੀ ਹੁਣਾਂ ਦਾ। ਬਾਕੀ ਉਹਨਾਂ ਤੁਹਾਨੂੰ ਪੀ ਕੇ ਦੱਸਦੇ ਆ। ਤੇ ਆਪਣੀ ਜਿਹੜੀ ਰਸ ਆ ਉਧਰ ਭਾਜੀ ਹੁਣਾਂ ਤਿਆਰ ਕੀਤੀ ਹੋਈ ਆ। ਬਾਕੀ ਜਿੱਦਾਂ ਬਰਫ਼ ਵਗੈਰਾ ਵੀ ਕਈ ਵਾਰੀ ਅਸੀਂ ਦੇਖਿਆ ਕਿ ਜਿਹੜੇ ਵੈਸੇ ਨੋਰਮਲ ਰਸ ਵਗੈਰਾ ਬਣਾਉਂਦੇ ਆ ਉਹਨਾਂ ਨੇ ਬੋਰਿਆਂ ਵਿੱਚ ਹੀ ਰੱਖੀ ਹੁੰਦੀ ਹੈ। ਭਾਜੀ ਉਹਨੇ ਸਪੈਸ਼ਲ ਆ ਜਿਹੜਾ ਫਰੀਜ਼ਰ ਹੁੰਦਾ ਆ ਜਾਂ ਕਹਿ ਲਓ ਆਹ ਬਾਕਸ ਹੁੰਦਾ ਆ ਬਰਫ਼ ਰੱਖਣ ਵਾਲਾ, ਜਿਹਦੇ ਵਿੱਚ ਕਿ ਬਰਫ਼ ਪਿਘਲੇ ਨਾ, ਉਹ ਵੀ ਭਾਜੀ ਉਹਨੇ ਲਿਆਂਦਾ ਆ ਨਵਾਂ।
ਤੇ ਭਾਜੀ, ਕਿੰਨਾ ਕੁ ਟਾਈਮ ਹੋ ਗਿਆ ਮਸ਼ੀਨ ਆਂਦੀ ਨੂੰ?
ਭਾਈ, ਹਲੇ ਕੱਲ੍ਹ ਹੀ ਆਈ ਆ ਜੀ, ਕੱਲ੍ਹ ਹੀ ਇਹਦਾ ਉਦਘਾਟਨ ਕੀਤਾ ਸੀਗਾ ਤੇ ਕੱਲ੍ਹ ਹੀ ਮਸ਼ੀਨ ਲਗਾਈ ਹੈ ਜੀ।
ਠੀਕ ਆ। ਓਕੇ, ਅੱਜ 2 ਅਪ੍ਰੈਲ ਆ, ਕਹਿ ਲਓ 1 ਅਪ੍ਰੈਲ ਨੂੰ ਭਾਜੀ ਉਹਨਾਂ ਨੇ ਮਸ਼ੀਨ ਲਿਆਂਦੀ ਆ।
ਹਾਂਜੀ
ਤੇ ਵੀਡੀਓ ਬਣਾਉਣ ਦਾ ਇਹੀ ਸੀਗਾ ਮੇਨ ਕਿ ਤੁਸੀਂ ਮਿੱਟੀ ਘੱਟਾ ਨਾ ਖਾਓ, ਖਾਣਾ ਤੇ ਕੋਈ ਚੰਗੀ ਚੀਜ਼ ਖਾਓ, ਵਧੀਆ ਤਰੀਕੇ ਨਾਲ ਸਾਫ਼ ਸਫਾਈ ਦਾ ਧਿਆਨ ਰੱਖਿਆ ਭਾਜੀ ਉਹਨੇ ਪੂਰਾ, ਤੇ ਬਿਲਕੁਲ ਘੈਂਟ ਕੰਮ ਆ।
ਜੀ।
ਤੇ ਬਾਕੀ ਗੰਨੇ ਵਗੈਰਾ ਵੀ ਤੁਹਾਨੂੰ ਦੱਸ ਦਈਏ ਕਿ ਇਹ ਨਹੀਂ ਚੱਕਰ ਆ ਕਿ ਕਿਤੇ ਉਹ ਮੁੱਲ ਲੈ ਲਏ, ਵੈਸੇ ਲੈ ਲਏ, ਆਪਣੇ ਲਾਗੇ ਪਿੰਡ ਹੈਗੇ ਆ, ਪਿੰਡਾਂ 'ਚ ਖੇਤੀ ਵਗੈਰਾ ਕਾਫੀ ਹੁੰਦੀ ਆ, ਗੰਨੇ ਵੀ ਵਧੀਆ ਭਾਜੀ ਹੁਣੀ ਕੁਆਲਿਟੀ ਦੇ ਯੂਜ਼ ਕਰਦੇ ਆ। ਤੇ ਭਾਜੀ, ਇੱਕ ਵਾਰੀ ਹੋਰ ਕੁਝ ਤੁਸੀਂ ਕਹਿਣਾ ਚਾਹੁੰਦੇ ਆ?
ਹੋਰ ਬਸ ਮੈਂ ਇਹੀ ਕਹਿਣਾ ਚਾਹੁੰਦਾ ਕਿ ਆਯੁਰਵੇਦ ਵਿੱਚ ਲਿਖਿਆ ਕਿ ਦਵਾਈਆਂ ਹੀ ਨਹੀਂ, ਤੁਹਾਡੇ ਆਹਾਰ ਵੀ ਤੁਹਾਡੀ ਸਿਹਤ ਦੇ ਜ਼ਿੰਮੇਵਾਰ ਹਨ। ਇਸ ਲਈ ਸ਼ੁੱਧ ਖਾਓ ਤੇ ਜੋ ਵੀ ਗੰਦਗੀ ਤੋਂ ਬਚੋ।
ਬਿਲਕੁਲ ਬਿਲਕੁਲ
ਮੈਂ ਤਾਂ ਇਹੀ ਕਹਿਣਾ ਚਾਹੁੰਦਾ ਵੀ ਜੋ ਸਾਫ਼ ਸੁਥਰੀ ਚੀਜ਼ ਖਾਓ, ਚਾਹੇ ਕੋਈ ਵੀ ਆ, ਕਿਸੇ ਨੂੰ ਵੀ ਆ, ਤੁਸੀਂ ਉਹ ਸਾਫ਼ ਸੁਥਰੀ ਹਰੇਕ ਨੂੰ ਚੀਜ਼ ਬਣਾ ਕੇ ਦੇਣੀ।
ਬਿਲਕੁਲ ਬਿਲਕੁਲ। ਤੇ ਬਾਕੀ ਤੁਹਾਨੂੰ ਦੱਸਣਾ ਚਾਹੁੰਦੇ ਆ, ਭਾਜੀ ਹੁਣਾਂ ਦੀ ਜਿਹੜੀ ਦੁਕਾਨ ਸੀਗੀ ਪਹਿਲਾਂ, ਭਾਜੀ ਹੁਣਾਂ ਨੂੰ ਤੁਹਾਨੂੰ ਦੱਸਿਆ ਹੀ ਆ ਮੈਂ ਕਿ ਜਿੱਦਾਂ ਪ੍ਰੈਸ ਰਿਪੋਰਟਰ ਦਾ ਕੰਮ ਸੀ ਜਾਂ ਹੋਰ ਵੀ ਸੀਗਾ ਨਾਲ ਸਾਊਂਡ ਵਗੈਰਾ ਦਾ, ਭਾਜੀ ਹੁਣਾਂ ਦਾ ਬਹੁਤ ਵਧੀਆ ਕੰਮ ਲੱਗਾ ਮੈਨੂੰ। ਜਿਵੇਂ ਮੈਨੂੰ ਪਤਾ ਲੱਗਾ, ਮੈਂ ਸੋਚਿਆ ਚਲੋ ਭਾਜੀ ਹੁਣਾਂ ਨੂੰ ਥੋੜ੍ਹੀ ਜਿਹੀ ਨਾਲੇ ਵੀਡੀਓ ਬਣਾਈਏ ਤੇ ਨਾਲੇ ਆਪਣੇ ਕਿਸੇ ਖਾਸ ਪੰਜਾਬੀ ਬੰਦੇ ਨੂੰ ਆਪਾਂ ਪ੍ਰਮੋਟ ਕਰੀਏ, ਕਿਉਂਕਿ ਆਪਣੇ ਤੁਹਾਨੂੰ ਅੱਜ ਕੱਲ੍ਹ ਪਤਾ ਹੀ ਹੈ ਕਿ punjab ਦੇ ਵਿੱਚ ਜਿੰਨੇ ਵੀ ਆ ਜਿਹੜੀ ਫਾਸਟ ਫੂਡ ਹੋਵੇ, ਭਾਵੇਂ ਜੂਸ ਦੀਆਂ ਦੁਕਾਨਾਂ ਹੋਣ, ਸਾਰੀ ਜਿਹੜੀ ਉਹ ਜਗ੍ਹਾ ਆ ਅੱਜ ਕੱਲ੍ਹ ਪ੍ਰਵਾਸੀਆਂ ਨੇ ਲੈ ਲਈ ਆ। ਤੇ ਇਸ ਕਰਕੇ ਪੰਜਾਬੀ ਭਰਾ ਨੂੰ ਪ੍ਰਮੋਟ ਕਰਿਓ ਤੇ ਜਰੂਰ ਸਪੋਰਟ ਕਰਿਓ ਤੇ ਦੁਕਾਨ ਤੇ ਤੁਸੀਂ ਵਿਜ਼ਿਟ ਕਰ ਸਕਦੇ ਹੋ। ਮਸ਼ੀਨ ਤੁਸੀਂ ਪਹਿਲਾਂ ਦੇਖ ਲਈ, ਸਾਰੀ ਕਵਰ ਆ, ਕੋਈ ਵੀ ਇਹ ਨਹੀਂ ਕਿ ਗਲਾਸ ਭਾਜੀ ਹੁਣਾਂ ਨੇ ਵੈਸੇ ਰੱਖੇ ਹੋਣ, ਉਹ ਵੀ ਸਾਰੇ ਕਵਰ ਕੀਤੇ ਹੋਏ ਆ। ਆਹ ਸਪੈਸ਼ਲ ਭਾਜੀ ਉਹਨੇ ਕੱਪੜੇ ਨਾਲ ਰੱਖਿਆ ਕਿ ਜਿੱਦਾਂ ਮਸ਼ੀਨ ਹੁਣ ਭਾਜੀ ਉਹਨੇ ਬੰਦ ਕੀਤੀ ਹੈ ਤਾਂ ਇਹਨੂੰ ਇਹਨਾਂ ਨੇ ਕਵਰ ਕਰ ਦੇਣਾ, ਕੱਪੜੇ ਹੋਰ ਵੀ ਰੱਖੇ ਹੋਏ ਨਾਲ, ਮਤਲਬ ਕਿ ਸਫਾਈ ਦਾ ਪੂਰਾ ਧਿਆਨ ਰੱਖਿਆ ਗਿਆ ਆ। ਤੇ ਇੱਧਰ ਆਪਣੇ ਹੁਣ ਤੁਹਾਨੂੰ ਦਿਖਾ ਦਈਏ, ਇੱਧਰ ਰਸ ਆਪਣੀ ਤਿਆਰ ਆ ਤੇ ਤੁਹਾਨੂੰ ਹੁਣ ਪੀ ਕੇ ਦੱਸਦੇ ਆਂ ਤੇ ਕਿੱਦਾਂ ਦੀ ਸਵਾਦ ਆ।
ਜੀ।
ਸਵਾਦ ਜਿਹੜਾ ਨਾ ਬਿਲਕੁਲ ਘੈਂਟ ਆ, ਜਿੱਦਾਂ ਕਹਿ ਲਓ ਆਪਾਂ ਰੇਹੜੀਆਂ ਨੂੰ ਨਹੀਂ ਹੁਣ ਇਹਨਾਂ ਕੰਪੇਅਰ ਕਰ ਸਕਦੇ। ਇਹ ਨਹੀਂ ਲੱਗਾ ਕਿ ਕੋਈ ਗੰਨਾ ਭਾਈ ਉਹਨੇ ਸੁੱਕੇ ਲਾਤੇ ਆ ਜਾਂ ਜਿਹੜੇ ਮੁੱਲ ਦੇ ਆਪਾਂ ਗੰਨੇ ਖਰੀਦਦੇ ਆ ਉਹ ਲਾਤੇ ਆ। ਬਿਲਕੁਲ ਇਦਾਂ ਲੱਗਦਾ ਕਿ ਜਿੱਦਾਂ ਖੇਤਾਂ ਦੇ ਵਿੱਚੋਂ ਗੰਨੇ ਦੇਸੀ ਤੋੜ ਕੇ ਤੇ ਉਹਨਾਂ ਤੋਂ ਰਸ ਬਣਾਈ ਹੁੰਦੀ ਆ। ਬਹੁਤ ਘੈਂਟ ਚੀਜ਼ ਆ। ਦੇਖੋ, ਜਿੱਦਾਂ ਹੁਣ ਤੁਹਾਨੂੰ ਦੱਸਿਆ ਸੀਗਾ ਆਪਾਂ ਕਿ ਰਸ ਨਿਕਲ ਗਈ ਸੀਗੀ, ਠੀਕ ਆ ਜੀ, ਰਸ ਨਿਕਲ ਗਈ ਹੈ ਤੇ ਹੁਣ ਭਾਜੀ ਹੁਣੀ ਦੱਸਣਗੇ ਕਿ ਕਿੱਦਾਂ ਸਾਫ਼ ਹੁੰਦੀ ਆ ਮਸ਼ੀਨ। ਭਾਈ, ਦੱਸਿਓ ਯਾਰ ਇਹਦੇ ਬਾਰੇ।
ਹਾਂ ਭਾਈ, ਜਦੋਂ ਰਸ ਅਸੀਂ ਕੱਢ ਦਈਏ, ਰਸ ਕੱਢਣ ਤੋਂ ਬਾਅਦ ਵਿੱਚ ਜਿਹੜਾ ਕਿ ਇਹਦਾ ਬੇਲਣਾ ਹੈਗਾ, ਬੇਲਣੇ ਵਿੱਚ ਪਾਣੀ ਮਾਰ ਕੇ ਇਹਨੂੰ ਸਾਰਾ ਸਾਫ਼ ਕਰ ਦਈਦਾ। ਤੁਸੀਂ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਸਾਰੇ ਜਿਹੜੇ ਪੂਰੇ ਕਾਊਂਟਰ ਤੇ ਇੱਕ ਵਾਰੀ ਨਿਗਾਹ ਮਾਰ, ਇੱਕ ਵੀ ਮੱਖੀ ਨਹੀਂ ਉੱਪਰ ਹੈਗੀ।
ਓਕੇ,
ਜਿੰਨੀ ਵੀ ਅਸੀਂ ਸਫਾਈ ਰੱਖਾਂਗੇ ਨਾ, ਵੱਧ ਤੋਂ ਵੱਧ ਗਾਹਕ, ਅੱਜ ਕੱਲ੍ਹ ਗਾਹਕ ਜਿਹੜਾ ਸਫਾਈ ਨੂੰ ਪਸੰਦ ਕਰਦਾ ਹੈਗਾ।
ਬਿਲਕੁਲ ਬਿਲਕੁਲ।
ਸੋ ਅਸੀਂ ਪਹਿਲ ਦੇ ਆਧਾਰ 'ਤੇ ਭੋਗਪੁਰ ਦੇ ਵਿੱਚ ਅਸੀਂ ਇਹੀ ਇੱਕ ਉਪਰਾਲਾ ਕੀਤਾ ਕਿ ਅਸੀਂ ਵੱਧ ਤੋਂ ਵੱਧ ਸਫਾਈ ਰੱਖੀਏ ਤੇ ਸਾਫ਼ ਸੁਥਰੀਆਂ ਜੋ ਚੀਜ਼ਾਂ ਅਸੀਂ ਖਾ ਸਕੀਏ।
ਠੀਕ ਹੈ, ਜਿੱਦਾਂ ਹੁਣ ਆਪਾਂ ਦੇਖਦੇ ਹਾਂ ਕਿ ਕਈ ਵਾਰੀ ਕਿਹੜੇ ਵੇਲਣੇ ਦੂਜੇ ਹੁੰਦੇ ਆ ਰਸਾਂ ਵਾਲੇ, ਉਹਨੂੰ ਉਹ ਬਹੁਤ ਘੱਟ ਸਾਫ਼ ਵਗੈਰਾ ਕਰਦੇ, ਸਾਫ਼ ਹੁੰਦੇ ਵੀ ਨਹੀਂ।
ਇਹ ਕੰਪਨੀ ਨੇ ਬਣਾਈ ਇਸ ਹਿਸਾਬ ਨਾਲ ਹੈ ਕਿ ਬਸ ਤੁਸੀਂ ਉੱਤੋਂ ਦੀ ਪਾਣੀ ਪਾਉਣਾ ਜਿੱਥੋਂ ਦੀ ਗੰਨਾ ਪਾਉਂਦੇ ਆ, ਤੇ ਸੇਮ ਪ੍ਰੋਸੈਸ ਜਿੱਦਾਂ ਰਸ ਨਿਕਲਦੀ ਹੈ, ਵੈਸੇ ਜਿਹੜਾ ਇੱਥੇ ਕੋਈ ਅੰਦਰ ਗੰਨੇ ਦਾ ਕੋਈ ਮਾੜਾ ਮੋਟਾ ਲੱਗਾ ਹੋਊਗਾ ਗੰਨਾ ਕਿਤੇ ਨਾ ਕਿਤੇ ਜਾਂ ਕੋਈ ਰਸ ਵਗੈਰਾ ਹੋਊਗੀ, ਉਹ ਬਿਲਕੁਲ ਸਾਫ਼ ਹੋ ਜਾਂਦੀ ਹੈ।
ਪਾਣੀ ਪਾਉਣਾ ਜੀ।
ਤੇ ਥੱਲੇ ਭਾਈ ਜਾਲੀ ਵੀ ਲੱਗੀ ਹੈ ਨਾ ਇਹਦੇ ਵਿੱਚ, ਰਸ ਮੰਨ ਲਾ ਕੇ ਬਿਲਕੁਲ ਇੱਥੇ ਛਾਣ ਹੋ ਕੇ ਆਉਂਦੀ ਹੈ ਨਾ, ਫਿਲਟਰ ਹੋ ਕੇ।
ਜੀ ਹਾਂ ਬਿਲਕੁਲ ਜੀ, ਨਾਲ ਜਾਲੀ ਲੱਗੀ ਹੈਗੀ ਆ। ਰਸ ਹਾਂਜੀ, ਰਸ ਜਿਹੜੀ ਆ ਅਸੀਂ ਜਦੋਂ ਚ ਗੰਨਾ ਲਾਉਣਾ, ਛਾਣ ਕੀ ਜਿਹੜੀ ਰਸ ਹੀ ਬਾਹਰ ਆਊਗੀ। ਇਹਦੇ ਨਾਲ ਇਹ ਆ ਵੀ ਇਹਦੇ ਨਾਲ ਸਾਨੂੰ ਜਿਹੜੀ ਰਸ ਆ ਆਪ ਨਹੀਂ ਛਾਣਨੀ ਪੈਂਦੀ, ਇਹ ਆਪਣੇ ਆਪ ਜਿਹੜੀ ਰਸ ਹੈਗੀ ਆ ਛਾਣ ਕੇ ਬਾਹਰ ਆ ਜਾਂਦੀ।
ਹਾਂ, ਕਈ ਵਾਰੀ ਗੰਨੇ ਦੇ ਕੱਖ ਵਗੈਰਾ ਵਿੱਚ ਆ ਜਾਂਦੇ, ਉੱਥੇ ਛਾਣ ਹੋ ਜਾਂਦਾ ਦੇਖੋ।
ਜੀ ਜੀ, ਉਹ ਛਾਣ ਹੋਣਾ। ਹਾਂਜੀ, ਇਹ ਗੰਨੇ ਦੇ ਕੱਖ ਕਣ ਜੋ ਉੱਪਰ ਪਏ ਹੈਗੇ, ਬਾਕੀ ਛਾਣ ਕੇ ਜਿਹੜੀ ਰਸ ਵਾ ਟੂਟੀ ਰਾਹੀਂ ਇਹਦੇ ਵਿੱਚ ਜੋ ਪਲੇਟ ਲੱਗੀ ਹੈ, ਇਹਦੇ ਵਿੱਚ 4 ਤੋਂ 5 ਗਲਾਸ ਜਿਹੜੇ ਹੈਗੇ ਆ ਉਹ ਰਸ ਦੇ ਜਿਹੜੇ ਆ ਜਾਂਦੇ ਹੈਗੇ ਆ, ਤੇ ਜਦੋਂ ਸਾਨੂੰ ਪਤਾ ਲੱਗ ਜਾਂਦਾ ਵੀ ਚਾਰ ਟਰੇ ਭਰ ਗਈ ਆ ਤੇ ਅਸੀਂ ਟੂਟੀ ਖੋਲ੍ਹ ਕੇ ਰਸ ਬਾਹਰ ਕੱਢ ਲਈਏ।
ਬਿਲਕੁਲ ਬਿਲਕੁਲ, ਮੰਨ ਲਓ ਕਿ ਇੱਕ ਵਾਰ ਦੇ ਵਿੱਚ 4-5 ਗਲਾਸ ਹੀ ਅਸੀਂ ਰਸ ਦੇ ਬਣਵਾਉਣੇ ਹੋਣ, ਗੰਨੇ ਲੱਗੇ ਹੋਣ, ਤੇ ਮਤਲਬ ਕਿ ਜਿਹੜੇ ਛਾਣਦੀ ਆ ਇਹ 4-5 ਗਲਾਸ ਨੂੰ ਇੱਕ ਵਾਰ 'ਚ ਛਾਣ ਸਕਦੀ ਆ।
ਜੀ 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 ਜੀ
ਬਹੁਤ ਘੈਂਟ ਚੀਜ਼ ਬਣਾਈ ਆ ਇਹ, ਤੇ ਬਹੁਤ ਬਹੁਤ ਭਾਈ ਧੰਨਵਾਦ ਤੁਹਾਡਾ, ਤੁਸੀਂ ਕਿ ਇਸ ਚੀਜ਼ ਨੂੰ ਸਾਡੇ ਭੋਗਪੁਰ ਦੇ ਵਿੱਚ ਲੈ ਕੇ ਆਏ, ਬਹੁਤ ਜ਼ਿਆਦਾ ਜ਼ਰੂਰਤ ਸੀਗੀ।
ਜੀ
ਅਸੀਂ ਚਾਹੁੰਦੇ ਹਾਂ ਕਿ ਹੋਰ ਵੀ ਇਹੋ ਜਿਹੀਆਂ ਮਸ਼ੀਨਾਂ ਆਉਣ ਜਿਹਦੇ ਨਾਲ ਖਾਣ ਪੀਣ ਤੇ ਸਿਹਤ ਦਾ ਵੀ ਧਿਆਨ ਰਵੇ।
ਜੀ। ਤੇ ਆਪ ਜੀ ਦੀ ਸਮੂਹ ਟੀਮ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਕਿ ਤੁਸੀਂ ਆਪ ਜੀ ਨੇ ਇਹ ਜੋ ਭੋਗਪੁਰ ਦੇ ਵਿੱਚ ਇਸ ਮਸ਼ੀਨ ਲਿਆਂਦੀ ਹੈਗੀ ਆ ਤੇ ਇਹਨੂੰ ਤੁਸੀਂ ਪ੍ਰਮੋਟ ਕੀਤਾ ਹੈਗਾ, ਤੇ ਮੈਂ ਆਪ ਜੀ ਦਾ ਤੇ ਆਪ ਜੀ ਦੀ ਸਮੂਹ ਟੀਮ ਦਾ ਤਹਿ ਦਿਲੋਂ ਧੰਨਵਾਦ। ਤੇ ਇਹ ਮੈਂ ਸਭ ਨੂੰ ਬੇਨਤੀ ਕਰਦਾ ਕਿ ਚੈਨਲ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਸਬਸਕ੍ਰਾਈਬ।
ਤੇ ਭਾਜੀ ਹੁਣਾਂ ਨੂੰ ਵੀ ਤੁਸੀਂ ਸਪੋਰਟ ਕਰਨਾ ਆ। ਹੁਣ ਇਹ ਨਹੀਂ ਕਿ ਤੁਸੀਂ ਘਰੇ ਵੀਡੀਓ ਦੇਖ ਲਈ ਆ, ਸ਼ੇਅਰ ਕਰ ਦਿੱਤੀ ਆ। ਬਹੁਤ ਘੈਂਟ ਕੰਮ ਆ ਮੇਰਾ ਵੀਰ, ਜਰੂਰ ਜਿਹੜੇ ਵੀ ਭੈਣ ਵੀਰ ਦੇਖ ਰਹੇ ਆ ਨਾ, ਤੇ ਭਾਜੀ ਹੁਣਾਂ ਦੀ ਦੁਕਾਨ ਤੇ ਵਿਜ਼ਿਟ ਜਰੂਰ ਕਰਿਓ। ਤੇ ਨਵਾਂ ਕੰਮ ਆ ਭਾਜੀ ਹੁਣਾਂ ਦਾ, ਤੇ ਬਹੁਤ ਘੈਂਟ ਲੱਗਾ ਸਾਨੂੰ ਇੱਥੇ ਮਿਲ ਕੇ ਭਾਜੀ ਹੁਣਾਂ ਨਾਲ। ਤੇ ਸਪੋਰਟ ਕਰੋ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਮਿਲਦੇ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਧੰਨਵਾਦ।